ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਸ ਟਾਈਮ 48 ਫ੍ਰੀਕੁਐਂਸੀ ਚੱਲਦੀ ਪਈ ਹੈ, 48.32, ਤੇ ਅੱਜ ਮੌਸਮ ਕੁਝ ਖਰਾਬ ਜਿਹਾ ਹੀ ਹੈ। 1 ਜੁਲਾਈ, ਦਿਨ ਸੋਮਵਾਰ ਏ 2024। ਆਪਾਂ ਖੜੇ ਹਾਂ ਪਿੰਡ ਨਿਓਰ, ਨੇੜੇ ਮਲੂਕਾ, ਜ਼ਿਲਾ ਬਠਿੰਡਾ। 635 ਵੋਲਟ DC ਦੇ ਆਉਂਦੇ ਪਏ ਨੇ ਤੇ ਜਿਹੜੀ ਮੋਟਰ ਏ 360 ਵੋਲਟ ਲੈ ਕੇ 16 ਐਂਪੀਅਰ ਨਾਲ 2800 2850 RPM ਤੇ ਚੱਲਦੀ ਪਈ ਏ। ਨਿਓਰ ਮਲੂਕਾ ਦੇ ਨੇੜੇ ਜਿਹੜੇ ਵੀਰ ਰਹਿੰਦੇ ਨੇ, ਉਹਨਾਂ ਨੂੰ ਪਤਾ ਹੋਏਗਾ, ਅੱਜ 1 ਜੁਲਾਈ ਦਿਨ ਸੋਮਵਾਰ 2024, ਮੌਸਮ ਖਰਾਬ ਹੀ ਏ, ਕਾਫੀ ਬੱਦਲਵਾਈ ਏ, ਫਿਰ ਵੀ ਆਪਣਾ ਸੋਲਰ ਸਿਸਟਮ ਚੱਲਦਾ ਪਿਆ ਏ। ਇਹ 4 ਇੰਚੀ ਦਾ ਪੈਪ ਏ, ਉਹਦੇ ਅੱਗੇ 3 ਇੰਚੀ ਦਾ ਇਹਨਾਂ ਨੇ ਸਾਕਟ ਲਾਇਆ ਏ। 3 ਇੰਚੀ ਵਧੀਆ ਪਾਣੀ ਦਿੰਦੀ ਪਈ ਏ ਮੋਟਰ ਬੱਦਲਵਾਈ ਦੇ ਮੌਸਮ ਦੇ ਵਿੱਚ ਵੀ। 340 ਵਾਟ UTL solar ਦੇ 36 ਪੈਨਲ ਇੰਸਟਾਲ ਕੀਤੇ ਗਏ ਨੇ ਇੱਥੇ। ਅਪੋਲੋ ਦਾ ਪ੍ਰੀ GI ਦਾ ਸਟਰਕਚਰ ਏ ਹੌਟ ਡਿਪ ਪੋਲ ਦੇ ਨਾਲ। ਵਧੀਆ A grade quality the system ਹੈ ਸਾਰਾ। ਸਫਾਈ ਤੁਸੀਂ ਇੰਸਟਾਲੇਸ਼ਨ ਦੀ ਵੇਖ ਸਕਦੇ ਹੋ, ਕੋਈ ਵੀ ਤਾਰ ਕਿਤੇ ਵੀ ਨਹੀਂ ਲਮਕਦੀ, ਪੂਰੀਆਂ ਟਾਈਆਂ ਵਗੈਰਾ ਲਾ ਕੇ ਸਿਸਟਮ ਨੂੰ ਇੰਸਟਾਲ ਕੀਤਾ ਗਿਆ ਹੈ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਮੋਟਰ ਚੱਲਦੀ ਪਈ ਹੈ ਤੇ ਬਹੁਤ ਵਧੀਆ ਪਰਫਾਰਮੈਂਸ ਨਾਲ ਚੱਲਦੀ ਪਈ ਹੈ। ਇਹ ਸਟਰਕਚਰ ਨੇ, ਚਾਰ ਪੋਲ ਇੱਥੇ ਲਾਏ ਗਏ ਨੇ, ਚਾਰ ਸਟਰਕਚਰ ਨੇ, ਦੋ 8-8 ਦੇ, ਦੋ 10-10 ਦੇ। ਸੋਲਰ ਸਮਰਸੀਬਲ ਮੋਟਰ ਇੱਥੇ ਇੰਸਟਾਲ ਕੀਤੀ ਗਈ ਹੈ। 140 ਫੁੱਟ ਤੇ ਇਹਨਾਂ ਨੇ ਮੋਟਰ ਪਾਈ ਹੈ। 140 ਫੁੱਟ ਤੋਂ ਇਹੋ ਜਿਹੇ ਨਰਮ ਮੌਸਮ ਦੇ ਵਿੱਚ ਵੀ ਮੋਟਰ ਬਹੁਤ ਵਧੀਆ ਪਰਫਾਰਮੈਂਸ ਦਿੰਦੀ ਪਈ ਹੈ। ਨੈਸਾ ਕੰਪਨੀ ਦੀ ਸੋਲਰ ਸਪੈਸ਼ਲ ਇੱਥੇ ਮੋਟਰ ਵਰਤੀ ਗਈ ਹੈ, ਜਿਹੜੀ ਗ੍ਰਿਡ ਤੇ ਤੇ ਜਨਰੇਟਰ ਤੇ ਦੋਨਾਂ ਤੇ ਚੱਲ ਸਕਦੀ ਹੈ। ਸੋਲਰ, ਗ੍ਰਿਡ, ਜਨਰੇਟਰ ਤਿੰਨੇ ਇਲੈਕਟ੍ਰਿਸਿਟੀਆਂ ਤੇ ਚੱਲ ਸਕਦੀ ਹੈ। ਬੱਦਲਵਾਈ ਤੁਸੀਂ ਵੇਖ ਸਕਦੇ ਹੋ, ਸੂਰਜ ਬਿਲਕੁਲ ਬੱਦਲਾਂ ਦੇ ਵਿੱਚ ਲੁਕਿਆ ਹੈ, ਫਿਰ ਵੀ ਜਿਹੜਾ ਸੋਲਰ ਸਿਸਟਮ ਹੈ, 140 ਫੁੱਟ ਤੋਂ ਮੋਟਰ ਵਧੀਆ ਪਰਫਾਰਮੈਂਸ ਨਾਲ ਚੱਲਦੀ ਪਈ ਹੈ। ਬਾਕੀ ਇਹ ਏਰੀਆ ਥੋੜਾ ਰੇਤਲਾ ਹੈ, ਇੱਥੇ ਜ਼ਮੀਨਾਂ ਪਾਣੀ ਵੀ ਜ਼ਿਆਦਾ ਖਿੱਚਦੀਆਂ ਨੇ, ਪਰ ਜਦੋਂ ਫੁੱਲ ਧੁੱਪ ਹੁੰਦੀ ਹੈ, ਉਸ ਟਾਈਮ ਤੇ ਆਪਣਾ ਸੋਲਰ ਪੰਪ ਬਹੁਤ ਵਧੀਆ ਪਰਫਾਰਮੈਂਸ ਦਿੰਦਾ ਤੇ ਫੁੱਲ ਪ੍ਰੈਸ਼ਰ ਨਾਲ ਚੱਲਦਾ। ਬੱਦਲਵਾਈ ਦੇ ਮੌਸਮ ਦੇ ਵਿੱਚ ਧੁੱਪ ਵੱਧਦੀ ਘਟਦੀ ਰਹਿੰਦੀ ਹੈ, ਜਿਹਦੇ ਕਰਕੇ ਫ੍ਰੀਕੁਐਂਸੀ ਵੈਰੀ ਕਰਦੀ ਰਹਿੰਦੀ ਹੈ। ਜਦੋਂ ਅਸੀਂ ਤੁਹਾਨੂੰ ਪਹਿਲਾਂ ਡਰਾਈਵ ਵਿਖਾਈ ਸੀ, ਸਟਾਰਟਿੰਗ ਦੇ ਵਿੱਚ ਵੀਡੀਓ ਸਟਾਰਟ ਕੀਤੀ ਸੀ, ਉਦੋਂ 48 ਫ੍ਰੀਕੁਐਂਸੀ ਤੇ ਚੱਲਦੀ ਪਈ ਸੀ। ਹੁਣ 43 43.5 ਦੇ ਆਸ-ਪਾਸ ਇਸ ਟਾਈਮ ਫ੍ਰੀਕੁਐਂਸੀ ਚੱਲਦੀ ਪਈ ਹੈ। ਧੁੱਪ ਪਹਿਲਾਂ ਨਾਲੋਂ ਘਟ ਗਈ ਹੈ। 294 ਵੋਲਟ ਮੋਟਰ ਕੰਜ਼ਿਊਮ ਕਰਦੀ ਪਈ ਹੈ। 13.5 ਐਂਪੀਅਰ ਲੈ ਕੇ 2550 RPM ਤੇ ਮੋਟਰ ਚੱਲਦੀ ਪਈ ਹੈ 42 ਫ੍ਰੀਕੁਐਂਸੀ ਤੇ। ਸੋ ਇਹ ਸਿਸਟਮ ਹੈ ਪਿੰਡ ਨਿਓਰ, ਨੇੜੇ ਮਲੂਕਾ, ਜ਼ਿਲਾ ਬਠਿੰਡਾ। ਤੁਸੀਂ ਵੀ ਕੋਈ ਚੰਗੀ A grade quality the solar ਮੋਟਰ ਲਵਾਉਣਾ ਚਾਹੁੰਦੇ ਹੋ, ਸੋਲਰ ਪੰਪ ਲਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀਆਂ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਮੋਟਰਾਂ ਲਵਾ ਸਕਦੇ ਹੋ। ਔਨ ਗ੍ਰਿਡ, ਆਫ ਗ੍ਰਿਡ ਤੇ ਹਾਈਬ੍ਰਿਡ ਰੂਫਟਾਪ ਸੋਲਰ ਸਿਸਟਮ ਤੁਸੀਂ ਸਾਡੇ ਤੋਂ ਲਗਵਾ ਸਕਦੇ ਹੋ। 3 horse power, 5 horse power, 7.5 horse power ਤੇ 10 ਹਾਰਸ ਪਾਵਰ ਦੀਆਂ ਵਧੀਆ ਹੈਵੀ ਕੁਆਲਿਟੀ ਦੀਆਂ ਸੋਲਰ ਟਰਾਲੀਆਂ ਦੇ ਨਾਲ ਵੀ ਤੁਸੀਂ ਸਾਡੇ ਤੋਂ ਸੋਲਰ ਸਿਸਟਮ ਲੈ ਸਕਦੇ ਹੋ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.